ਵੀਰੋ, ਵੱਧਦੀ ਸ਼ੂਗਰ ਨਾਲ ਕਮਜ਼ੋਰੀ ਤਾਂ ਹੁੰਦੀ ਹੀ ਹੈ, ਜਿਵੇਂ ਥਕਾਵਟ, ਹੱਥ ਪੈਰ ਸੌਣਾ, ਦਰਦ ਕਰਨਾ, ਸਰੀਰ ਸੁਸਤ ਰਹਿਣਾ। ਜੇ ਵੱਧਦੀ ਸ਼ੂਗਰ ਤੇ ਸਾਰੀ ਦੀ ਸਾਰੀ ਕਮਜ਼ੋਰੀ ਦਾ ਲੰਬੇ ਸਮੇਂ ਲਈ ਪੱਕਾ ਹੱਲ ਚਾਹੁੰਦੇ ਹੋ ਤਾਂ ਇੱਕ ਵਾਰ ਇਹ ਜੜੀਆਂ ਬੂਟੀਆਂ ਤੇ ਆ ਭਸਮਾਂ ਨਾਲ ਤਿਆਰ ਦਵਾਈ ਵਰਤੋ। ਰੰਮੀ ਮਸਤੰਗੀ, ਕੀੜਾ ਜੜ, ਬ੍ਰਹਮੀ ਬੀਜ, ਲਾਲ ਚੰਦਨ, ਜਵਿਤਰੀ, ਸਤਾਵਰ, ਚਰਾਇਤਾ, ਧਾਵਲ ਸਿੰਘੀ, ਕੌਚ, ਕਾਲੀ ਤੇ ਸਫੈਦ ਮੂਸਲੀ, ਇਰਾਨੀ ਅਕਰਕਰਾ, ਬਾਸਾ, ਬਡਾਲਾ ਜੜ, ਸਮੁੰਦਰ ਸੈਲ, ਰੀਤੀ ਵਿੱਤੀ, ਵਿਸ਼ਮੂਲ, ਸਮੁੰਦਰੀ ਲਾਲ ਮੂੰਗਾ ਤੇ ਮਕਰ ਧੁਅਜ, ਲੋਹ ਭਸਮ, ਤ੍ਰਿਵੰਗ ਭਸਮ, ਸੋਨਾ ਭਸਮ, ਚਾਂਦੀ ਭਸਮ। ਇਹ 18 ਜੜੀਆਂ ਬੂਟੀਆਂ ਤੇ 5 ਭਸਮਾਂ ਨਾਲ ਤਿਆਰ ਦਵਾਈ ਦੇ ਇੱਕ ਇੱਕ ਕੈਪਸੂਲ ਸਵੇਰ ਸ਼ਾਮ ਖਾਣ ਨਾਲ ਵਾਧੀ ਸ਼ੂਗਰ, ਸਰੀਰਕ ਕਮਜ਼ੋਰੀ ਤੇ ਮਰਦਾਨਾ ਕਮਜ਼ੋਰੀ, ਸ਼ੀਘਰ ਪਤਨ, ਢਿੱਲਾਪਨ, ਨਸਾਂ ਦੀ ਕਮਜ਼ੋਰੀ ਲੰਬੇ ਸਮੇਂ ਲਈ ਬਿਲਕੁਲ ਭੁੱਲ ਜਾਓਗੇ। ਹੋਰ ਕੋਈ ਜਾਣਕਾਰੀ ਜਾਂ ਦਵਾਈ ਮੰਗਵਾਉਣ ਲਈ ਤੁਸੀਂ ਸਾਨੂੰ 9815762542 ਤੇ ਫੋਨ ਕਰ ਸਕਦੇ ਹੋ, WhatsApp ਕਰ ਸਕਦੇ ਹੋ। 9815762542। ਸਤਿ ਸ੍ਰੀ ਅਕਾਲ ਜੀ।